ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜ ਦੇ ਵਿੱਚ। ਹੋਪ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਜਿਹੜੀ ਅੱਜ ਵਾਲੀ ਵੀਡੀਓ ਜੀ, ਆਪਾਂ ਇਹ ਹੈਂਡ ਵਰਕ ਸੂਟਾਂ ਦੀ ਲੈ ਕੇ ਆਏ, ਜੋ ਕਿ ਵਾਈਟ ਸਟੱਫ, ਵਾਈਟ ਸੂਟ ਬਣਿਆ ਹੋਇਆ ਆਪਣਾ ਤੇ ਸਿਲਕ ਦਾ ਸਟੱਫ ਹੈ ਜੀ। ਇਹਦੇ ਤੇ ਆਪਾਂ ਨੇ ਨੀਚੇ ਘੇਰੇ ਤੇ ਚਾਕਾਂ ਤੇ ਕੰਮ ਕਰਿਆ ਹੋਇਆ ਤੇ ਸਾਰੀ ਸ਼ਰਟ ਤੇ ਆਪਣੇ ਚ ਵਰਕ ਹੋਇਆ ਹੋਇਆ ਜੀ ਇਹਦਾ, ਤੇ ਐਵੇਂ ਬਾਜੂ ਤੇ ਵਰਕ ਹੋਇਆ ਹੋਇਆ। ਤੇ ਆਪਾਂ ਇਹਦੇ ਵਿੱਚ ਕਲਰ ਦਾ ਟੱਚ ਦਿੱਤਾ, ਲਾਈਟ ਡਾਰਕ ਪਿੰਕ ਕਲਰ ਪਿਆ ਹੋਇਆ ਜੀ, ਇੱਕ ਫਰੋਜੀ ਕਲਰ ਆ ਗਿਆ। ਬਹੁਤ ਹੀ ਪਿਆਰਾ ਸੂਟ ਹੋਇਆ, ਗਲੇ ਦਾ ਫੁੱਲ ਹੈਵੀ ਵਰਕ ਹੈ ਜੀ ਆਪਣਾ। ਸਰਾਰਾ ਆਪਾਂ ਨੇ ਇਹਦੇ ਵਿੱਚ ਨਾਲ ਸਰਾਰਾ ਰੱਖਿਆ ਹੋਇਆ ਜੀ, ਜੋ ਕਿ ਲੇਸ ਨਾਲ ਮੋਤੀ ਵਾਲੀ ਨਾਲ ਫਿਨਿਸ਼ਿੰਗ ਕਰੀ ਹੈ ਨੀਚੇ, ਫਿਰ ਸਿੰਪਲ ਲੇਸਾਂ ਲਗਵਾਈਆਂ ਨੇ ਜੀ। ਉਸ ਤੋਂ ਬਾਅਦ ਜੀ ਆਪਣਾ ਜਿਹੜਾ ਦੁਪੱਟਾ ਹੈ ਜੀ, ਉਹ ਚਨੂਨ ਦਾ ਰੱਖਿਆ ਆਪਾਂ ਨੇ। ਇਹਦੇ ਵਿੱਚ ਵੀ ਆਪਾਂ ਨੇ ਲੇਸਾਂ ਅਟੈਚ ਕਰੀਆਂ ਨੇ ਤੇ ਸਾਰੇ ਚ ਫੋਰ ਸਾਈਡ ਲੈਸ ਲਗਵਾਈ ਹੈ ਜੀ। ਇਹ ਆਪਣਾ ਫਸਟ ਵਾਲਾ ਸੂਟ ਆ ਗਿਆ। ਉਸ ਤੋਂ ਬਾਅਦ ਜੀ ਸੈਕੰਡ ਆ ਗਿਆ ਆਪਣਾ ਗ੍ਰੀਨ ਕਲਰ ਦਾ ਸੂਟ। ਇਹ ਵੀ ਆਪਣਾ ਗਲੇ ਦਾ, ਘੇਰੇ ਦਾ ਤੇ ਫਰੰਟ ਤੇ ਵਰਕ ਹੋਇਆ ਹੋਇਆ ਹੈਗਾ ਤੇ ਆਪਾਂ ਨੇ ਕਲਰ ਦੀ ਇਹਦੇ ਵਿੱਚ ਮਹਿਰੂਨ ਕਲਰ ਦਾ ਟੱਚ ਦਿੱਤਾ ਹੋਇਆ। ਇਹ ਵਾਲਾ ਆ ਗਿਆ, ਬਾਜੂ ਤੇ ਵਰਕ ਆ ਗਿਆ। ਇਹਦੇ ਨਾਲ ਆਪਾਂ ਨੇ ਬਾਟਮ ਬਣਾਈ ਹੈ ਜੀ। ਇਹ ਸਾਟਨ ਔਰਗੈਂਜਾ ਤੇ ਆ ਗਿਆ। ਇਹਦੇ ਨਾਲ ਆਪਣੇ ਬਾਟਮ ਤੇ ਵਰਕ ਰੱਖਿਆ ਹੋਇਆ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਇਹ ਆਪਣਾ ਕਰੀਮ ਸੂਟ ਆ ਗਿਆ ਜੀ। ਇਹ ਆਪਣਾ ਥ੍ਰੈਡ ਵਰਕ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਸਾਰਾ ਫੁੱਲ ਹੈਵੀ ਹੈ। ਇਹ ਆਫ ਵਾਈਟ ਦਾ ਥ੍ਰੈਡ ਨਾਲ ਆਰੀ ਵਰਕ ਹੋਇਆ ਹੋਇਆ, ਸਾਰਾ ਆਰੀ ਵਰਕ ਦਾ ਸੂਟ ਹੈ। ਅੱਗੇ ਫੁੱਲ ਫਰੰਟ ਹੈਵੀ ਹੈ ਇਹਦਾ ਤੇ ਇਹਦੇ ਬੈਕ ਤੇ ਵੀ ਸਾਰੇ ਤੇ ਵਰਕ ਹੋਇਆ ਹੋਇਆ ਹੈ ਤੇ ਪਿੱਛੇ ਆਪਾਂ ਜਿੱਪ ਲਗਾਈ ਹੈ ਇਹਨਾਂ ਸੂਟਾਂ ਦੀ। ਇਹਦੀ ਬਾਟਮ ਤੇ ਵੀ ਐਵੇਂ ਵਰਕ ਹੋਇਆ ਹੋਇਆ ਜੀ। ਇਹ ਵਾਲਾ ਇਹਦੀ ਬਾਟਮ ਦਾ ਵਰਕ ਹੋ ਗਿਆ, ਜਿਹੜਾ ਦੁਪੱਟਾ ਆਪਾਂ ਉਹਦੇ ਨਾਲ ਬਲੈਕ ਰੱਖਿਆ ਜੀ। ਉਸ ਤੋਂ ਬਾਅਦ ਜੀ ਆਪਾਂ ਇੱਕ ਇਹਨਾਂ ਦਾ ਰੈੱਡ ਸੂਟ ਬਣਾਇਆ। ਇਹ ਸਰਾਰੇ ਦੇ ਨਾਲ ਬਣਾਇਆ ਹੋਇਆ ਜੀ, ਕਲੀਆਂ ਵਾਲਾ ਆਪਾਂ ਇਹਦੇ ਨਾਲ ਸਰਾਰਾ ਲਿਆ ਇਹ ਵਾਲਾ। ਇਹ ਵਾਲਾ ਸ਼ਰਟ ਦਾ ਵਰਕ ਆ ਗਿਆ, ਨੀਚੇ ਘੇਰੇ ਤੇ ਵਰਕ ਆ ਗਿਆ ਜੀ। ਸਟੱਫ ਇਹ ਸਿਲਕ ਦਾ ਰਹੂਗਾ।
ਇਹ ਵਾਲਾ ਆਪਣਾ ਗਲੇ ਤੇ ਹੈਗਾ, ਪੈਚ ਲਗਾ ਕੇ ਆਪਾਂ ਪਿੰਕ ਕਲਰ ਦਾ ਪੈਚ ਲਗਾ ਕੇ ਆਪਾਂ ਗਲੇ ਤੇ ਵਰਕ ਕਰਿਆ ਇਹਦੇ ਨਾਲ। ਇਹ ਵਾਲਾ ਬਾਜੂ ਦਾ ਵਰਕ ਆ ਗਿਆ। ਦੁਪੱਟਾ ਇਹਦੇ ਨਾਲ ਆਪਾਂ ਨੇ ਪਿੰਕ ਰੱਖਿਆ ਤੇ ਰੈੱਡ ਕਲਰ ਦੇ ਰੈੱਡ ਨਾਲ ਆਪਾਂ ਨੇ ਫਿਨਿਸ਼ਿੰਗ ਪੱਟੀ ਲਗਾਤੀ ਨੀਚੇ। ਬਹੁਤ ਹੀ ਪਿਆਰੇ ਸੂਟ ਬਣੇ ਹੋਏ ਨੇ। ਜੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ ਤੇ ਉਹ ਸੇਮ ਸੂਟ ਡਿਟੋ ਬਣਵਾ ਸਕਦੇ ਹੋ। ਨੰਬਰ ਹੈ ਸਾਡਾ ਸਕਰੀਨ ਤੇ ਸ਼ੋ ਹੋ ਰਿਹਾ। Thank you.